ਚਾਹਾਂਗੇ ਵੀ ਸਾਡੇ ਬੱਚੇ 1 ਰੁਪਿਆ ਨਹੀਂ ਲੱਗਿਆ, ਨੌਕਰੀਆਂ ਤੇ ਲੱਗੇ ਆ। ਕੋਈ ਪਟਵਾਰੀ ਆ, ਕੋਈ ਫੌਜ ਚ ਗਿਆ, ਕੋਈ ਪੁਲਿਸ ਚ ਗਿਆ। ਠੀਕ ਆ, ਸਾਡੇ 10 12 ਬੱਚੇ ਲੱਗੇ ਆ।
100 ਚੋਂ 100% ਹੀ ਸਾਡੀ ਜਿੱਤ ਹੋਵੇਗੀ ਆਪ ਆਦਮੀ ਦੀ। ਭਗਵੰਤ ਮਾਨ 13-0 ਹੀ ਹੈ। ਕਾਂਗਰਸ ਦਾ ਸਾਨੂੰ ਕੋਈ ਪਤਾ ਨਹੀਂ, ਕੋਈ ਮਿਲੇ ਉਹਨਾਂ ਨੂੰ ਕਿ ਨਾ ਮਿਲੇ।
ਅਸੀਂ ਆਏ ਆਮ ਆਦਮੀ ਪਾਰਟੀ ਮਗਰ ਜੀ, ਸਾਡੇ ਚੰਗੇ ਕੰਮ ਕਰੂਗੀ, ਅੱਗੇ ਵੀ ਕਰਦੀ ਆਉਂਦੀ ਹੈ।
ਇਕੱਠ ਵੇਖ ਕੇ ਤੇ ਬਹੁਤ ਹੀ ਲੱਗਦਾ ਵਧੀਆ, ਭਾਰੀ ਇਕੱਠ, ਉਤਸ਼ਾਹ ਨਾਲ ਜਿੱਤਣਗੇ ਕਾਕਾ ਬਰਾੜ।
ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਨੇ ਜੋ ਉਹ ਕੁਝ ਹੀ ਸਮੇਂ ਦੇ ਵਿੱਚ ਮੁਕਤਸਰ ਦੇ ਵਿੱਚ ਪਹੁੰਚਣ ਵਾਲੇ ਨੇ, ਤਾਂ ਵੱਡਾ ਜੋ ਰੋਡ ਸ਼ੋਅ ਆ ਉਹ ਕੱਢਿਆ ਜਾਣਾ। ਇਕੱਠ ਆ ਜੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤਾਂ ਵੱਡੀ ਗਿਣਤੀ ਦੇ ਵਿੱਚ ਜੋ ਸਮਰਥਕ ਨੇ, ਜੋ ਵਰਕਰ ਨੇ ਆਮ ਆਦਮੀ ਪਾਰਟੀ ਦੇ, ਉਹ ਪਹੁੰਚੇ ਹੋਏ ਨੇ। ਤਾਂ ਅਰਵਿੰਦ ਕੇਜਰੀਵਾਲ ਜੋ ਦਿੱਲੀ ਦੇ ਮੁੱਖ ਮੰਤਰੀ ਨੇ, ਤਾਂ ਕੁਝ ਹੀ ਦੇਰੀ ਦੇ ਵਿੱਚ ਉਹ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪਹੁੰਚਣ ਵਾਲੇ ਨੇ। ਤਾਂ ਜੋ ਸਮਰਥਕ ਨੇ ਉਹ ਕਹਿ ਰਹੇ ਨੇ ਕਿ ਇਸ ਵਾਰ ਜੋ 13-0 ਆ ਉਹ ਹੋਵੇਗੀ, ਤਾਂ ਜੋ ਵਾਅਦੇ ਨੇ ਉਹ ਸਰਕਾਰ ਦੇ ਵੱਲੋਂ ਕੀਤੇ ਗਏ ਸਨ ਉਹ ਪੂਰੇ ਕੀਤੇ ਗਏ ਨੇ। ਤਾਂ ਬੀਬੀਆਂ ਦੇ ਨਾਲ ਵੀ ਗੱਲਬਾਤ ਕੀਤੀ, ਕਹਿੰਦੇ 1000 ਰੁਪਇਆ ਜੋ ਦੇ ਦੇਗਾ, ਸਾਨੂੰ ਭਰੋਸਾ, ਤੇ ਜੋ ਹੋਰ ਵੀ ਵਾਅਦੇ ਕੀਤੇ ਸਨ ਉਹ ਵੀ ਜਲਦ ਪੂਰੇ ਹੋਣਗੇ। ਤਾਂ ਵੱਡਾ ਜੋ ਇੱਕ ਵਾਰ ਫਿਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਕਿ ਲੱਗਦਾ ਰੋਡ ਸ਼ੋਅ ਵੇਖ ਕੇ ਕਿ ਵੱਡਾ ਹੰਗਾਰਾ ਜੋ ਮਿਲ ਰਿਹਾ। ਤਾਂ ਕੁਝ ਹੀ ਸਮੇਂ ਦੇ ਵਿੱਚ ਜੋ ਅਰਵਿੰਦ ਕੇਜਰੀਵਾਲ ਨੇ ਉਹ ਦਿੱਲੀ ਦੇ ਮੁੱਖ ਮੰਤਰੀ ਜੋ ਉੱਥੇ ਮੁਕਤਸਰ ਦੇ ਵਿੱਚ ਪਹੁੰਚਣ ਵਾਲੇ ਨੇ, ਤਾਂ ਵੱਡਾ ਰੋਡ ਸ਼ੋਅ ਆ ਜੋ ਉਹ ਅੱਜ ਕੀਤਾ ਜਾ ਰਿਹਾ। ਤਾਂ ਜੇਕਰ ਗੱਲ ਕਰੀਏ ਤਾਂ 2 ਦਿਨ ਬਾਅਦ VOTING ਹੈ, 1 ਜੂਨ ਨੂੰ VOTING ਆ, ਤਾਂ 1 ਜੂਨ ਨੂੰ VOTING ਹੋਣੀ ਆ। 1 ਜੂਨ ਨੂੰ ਚੁਣਾਵ ਹੋਣ ਵਾਲੇ ਨੇ ਤੇ ਸਿਰਫ 2 ਦਿਨ ਰਹਿ ਗਏ ਨੇ, ਤੇ ਹਰ ਪਾਰਟੀ ਦੇ ਜੋ ਉਮੀਦਵਾਰਾਂ ਦੇ ਵੱਲੋਂ ਚੋਣ ਪ੍ਰਚਾਰ ਆ ਜੋ ਤੇਜ਼ ਕਰ ਦਿੱਤਾ ਗਿਆ। ਜੇਕਰ ਗੱਲ ਕਰੀਏ ਸ਼੍ਰੀ ਮੁਕਤਸਰ ਸਾਹਿਬ ਦੀ ਲੋਕ ਸਭਾ ਸੀਟ ਹੈ ਜੋ ਫਿਰੋਜ਼ਪੁਰ ਦੀ, ਉੱਥੇ ਅੱਜ ਮੁਕਤਸਰ ਸਾਹਿਬ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪਹੁੰਚ ਰਹੇ ਨੇ। ਤਾਂ ਇੱਕ ਵਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ। ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਨੇ ਜੋ ਉਹ ਕੁਝ ਹੀ ਸਮੇਂ ਦੇ ਵਿੱਚ ਮੁਕਤਸਰ ਦੇ ਵਿੱਚ ਪਹੁੰਚਣ ਵਾਲੇ ਨੇ, ਤਾਂ ਵੱਡਾ ਜੋ ਰੋਡ ਸ਼ੋਅ ਆ ਉਹ ਕੱਢਿਆ ਜਾਣਾ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੋ ਆਮ ਆਦਮੀ ਪਾਰਟੀ ਦੇ ਸਮਰਥਕ ਨੇ, ਜੋ ਵਰਕਰ ਨੇ, ਉਹ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਇੱਥੇ ਬੀਬੀਆਂ ਵੀ ਪਹੁੰਚੀਆਂ ਹੋਈਆਂ ਨੇ, ਗੱਲਬਾਤ ਕਰਦੇ ਪਏ ਨੇ। ਕਿੱਥੋਂ ਆਏ ਹੋ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕਿਰਨ ਹੈ ਜੀ।
ਕਿੱਥੋਂ ਆਏ ਹੋ?
ਅਬੋਹਰ ਤੋਂ ਜੀ।
ਬਹੁਤ ਇੰਨੀ ਦੂਰੋਂ ਆਏ ਹੋ ਇੱਥੇ ਮੁਕਤਸਰ ਦੇ ਵਿੱਚ, ਕੀ ਲੱਗਦਾ ਕਿਵੇਂ, ਕੀ ਸੋਚ ਕੇ ਆਏ ਸੀਗੇ?
ਅਸੀਂ ਆਏ ਆਮ ਆਦਮੀ ਪਾਰਟੀ ਮਗਰ ਜੀ, ਸਾਡੇ ਚੰਗੇ ਕੰਮ ਕਰੂਗੀ, ਅੱਗੇ ਵੀ ਕਰਦੀ ਆਉਂਦੀ ਹੈ।
ਹੋਏ ਆ ਹੁਣ ਤੱਕ ਚੰਗੇ ਕੰਮ?
ਹਾਂਜੀ।
ਇੱਕ ਬੀਬੀਆਂ ਦਾ ਲਾਂਭਾ, ਕਹਿੰਦੇ ਹਜ਼ਾਰ ਹਜ਼ਾਰ ਰੁਪਇਆ ਅਜੇ ਤੱਕ ਨਹੀਂ ਆਇਆ।
ਉਹ ਵੀ ਆ ਜਾਊਗਾ ਜੀ।
ਲੱਗਦਾ ਹੈ?
ਹਾਂਜੀ।
ਤੇ ਕੀ ਲੱਗਦਾ ਕਿ ਇਕੱਠ ਦੇਖ ਕੇ ਤੁਹਾਨੂੰ ਕੀ ਲੱਗਦਾ ਫਿਰ ਕਿਹੜਾ ਬਾਜੀ ਮਾਰੂ?
ਭਗਵੰਤ ਮਾਨ ਜੀ, ਭਗਵੰਤ ਮਾਨ।
ਕਾਕਾ ਬਰਾੜ ਜਿੱਤ?
ਹਾਂਜੀ।
ਝਾੜੂ ਜਿੱਤੂਗਾ।
ਝਾੜੂ ਜਿੱਤੂਗਾ।
ਹਾਂਜੀ।
ਤਾਂ ਕਹਿੰਦੇ ਝਾੜੂ ਜਿੱਤੂਗਾ। ਤਾਂ ਹੋਰ ਵੀ ਇੱਥੇ ਸਮਰਥਕ ਨੇ ਜੋ ਵਰਕਰ ਪਹੁੰਚੇ ਹੋਏ ਨੇ, ਗੱਲਬਾਤ ਜ਼ਰੂਰ ਕਰਦੇ ਆ। ਬਾਈ ਜੀ, ਕਿੱਥੋਂ ਆਏ, ਕੀ ਨਾਮ ਹੈ ਜੀ?
ਦਲਬੀਰ ਖੇੜਾ ਅਬੋਹਰ ਤੋਂ ਜੀ, ਸੁਖਵੰਤ ਸਿੰਘ ਜੀ।
ਰੋਡ ਸ਼ੋਅ ਤੇ ਪਹੁੰਚੇ, ਕੀ ਕਹੋਗੇ ਫਿਰ?
ਹਾਂਜੀ,
ਰੋਡ ਸ਼ੋਅ ਤੇ ਪਹੁੰਚੇ ਹੋ, ਕੀ ਲੱਗਦਾ ਵੇਖ ਕੇ ਤੁਹਾਨੂੰ?
ਜਿੱਤ ਹੋਵੇਗੀ 100%, 100 ਚੋਂ 100% ਹੀ ਸਾਡੀ ਜਿੱਤ ਹੋਵੇਗੀ ਆਪ ਆਦਮੀ ਦੀ।
13-0 13-0 ਹਰ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਹੈ, ਆਮ ਆਦਮੀ ਪਾਰਟੀ ਹੋਵੇ ਚਾਹੇ ਕਾਂਗਰਸ, ਕੀ ਲੱਗਦਾ?
ਹਾਂਜੀ,
ਤੁਸੀਂ ਵੀ ਕਹਿ ਰਹੇ ਹੋ ਵੀ 13-0 13-0।
13-0 ਜੀ, 13-0। ਭਗਵੰਤ ਮਾਨ 13-0 ਹੀ ਹੈ। ਕਾਂਗਰਸ ਦਾ ਸਾਨੂੰ ਕੋਈ ਪਤਾ ਨਹੀਂ, ਕੋਈ ਮਿਲੇ ਉਹਨਾਂ ਨੂੰ ਕਿ ਨਾ ਮਿਲੇ।
ਕਾਕਾ ਬਰਾੜ ਦੀ ਸਥਿਤੀ ਕਿਵੇਂ ਦੇਖਦੇ?
ਕਾਕਾ ਬਰਾੜ ਦੀ ਬਹੁਤ ਤਗੜੀ ਜਿੱਤ ਹੋਏਗੀ, ਜਗਦੀਪ ਕਾਕਾ ਬਰਾੜ।
ਹੋਇਆ ਕੰਮ ਆਮ ਆਦਮੀ ਪਾਰਟੀ ਦੇ ਵਿੱਚ?
ਹਾਂਜੀ, ਬਹੁਤ ਸਭ ਤੋਂ ਵੱਡੀ ਸਹੂਲਤ ਲਾਈਟ ਦੀ ਮਿਲਦੀ ਹੈ, ਜਿਹੜੀ ਲਾਈਟ ਫ੍ਰੀ ਮਿਲਦੀ ਹੈ।
ਕਿਸਾਨੀ ਨਾਲ ਜੁੜੇ ਹੋ ਤੁਸੀਂ?
ਹਾਂਜੀ,
ਤੇ ਕੀ ਲੱਗਦਾ ਜੋ ਕਹਿੰਦੇ ਸੀ ਕਿ ਟਾਈਲਾਂ ਤੇ ਪਾਣੀ ਨਹੀਂ ਪਹੁੰਚਦਾ, ਪਹੁੰਚਦਾ ਪਿਆ?
ਪਹੁੰਚਦਾ ਪਿਆ। ਅਸੀਂ ਟਾਈਲਾਂ ਤੇ ਬੈਠੇ ਹਾਂ, ਅਸੀਂ ਟਾਈਲਾਂ ਦੇ ਹੀ ਹਾਂ,
ਬਿਜਲੀ ਆਉਂਦੀ ਹੈ ਪ੍ਰੋਪਰ ਕੱਟ?
ਹੋਰ ਫੁੱਲ ਵੀ।
ਕਮਜਾਲ ਟਾਈਲਾਂ ਤੇ ਬੈਠੇ ਹਾਂ ਅਸੀਂ।
ਪਰ ਵਿਰੋਧੀ ਪਾਰਟੀਆਂ ਇਹ ਕਹਿੰਦੀਆਂ, ਕਹਿੰਦੇ ਭਗਵੰਤ ਮਾਨ ਸਿਰਫ ਐਲਾਨ ਹੀ ਕਰਦਾ ਹੈਗਾ, ਉਹ ਪੂਰੇ ਨਹੀਂ ਹੁੰਦੇ।
ਉਹ ਸਾਰੇ ਕੰਮ ਹੀ ਕਰਦਾ, ਉਹਨਾਂ ਦੇ ਐਲਾਨ ਨੇ, ਉਹਨਾਂ ਦੇ ਕੰਮ ਪੂਰੇ ਨਹੀਂ। ਭਗਵੰਤ ਮਾਨ ਦੇ ਕੰਮ ਸਾਰੇ ਹੀ ਪੂਰੇ ਨੇ।
ਅੱਛਾ, ਪੂਰੇ ਹੁੰਦੇ ਆ, ਲੱਗਦਾ ਬਾਜੀ ਮਾਰ ਜਾਣਗੇ ਤਾਂ ਕਹਿੰਦੇ।
ਹਾਂਜੀ, ਬਹੁਤ।
ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ?
ਜਸਵਿੰਦਰ ਕੌਰ।
ਹਾਂ, ਕਿੱਥੋਂ ਆਏ ਹੋ?
ਅਬੋਹਰ ਤੋਂ।
ਹਾਂ, ਕੀ ਕਹਿਣਾ ਚਾਹੋਗੇ?
ਚਾਹਾਂਗੇ ਵੀ ਸਾਡੇ ਬੱਚੇ 1 ਰੁਪਈਆ ਨਹੀਂ ਲੱਗਿਆ, ਨੌਕਰੀਆਂ ਤੇ ਲੱਗੇ ਆ। ਕੋਈ ਪਟਵਾਰੀ ਆ, ਕੋਈ ਫੌਜ 'ਚ ਗਿਆ, ਕੋਈ police 'ਚ ਗਿਆ। ਠੀਕ ਆ, ਸਾਡੇ 10-12 ਬੱਚੇ ਲੱਗੇ ਆ। ਭਗਵੰਤ ਮਾਨ ਨੂੰ, ਕਾਕੇ ਬਰਾੜ ਨੂੰ ਜਿਤਾਉਣਾ।
ਤੁਹਾਡੇ ਘਰੋਂ ਲੱਗਿਆ ਕੋਈ ਘਰ ਚ ਮੁੰਡਾ ਕੋਈ ਤੁਹਾਡੇ?
ਹਾਂਜੀ, ਮੇਰੇ ਦੋਹਤਾ ਲੱਗਿਆ, ਫੌਜ 'ਚ ਗਿਆ। ਇੱਕ ਨਾ ਕੁਛ ਨਹੀਂ, 1 ਰੁਪਈਆ ਵੀ ਨਹੀਂ ਦਿੱਤਾ।
ਕੋਈ ਪੈਸਾ ਨਹੀਂ ਦੇਣਾ ਪਿਆ, ਕੋਈ ਕੁਛ ਨਹੀਂ?
ਠੀਕ ਆ, ਅਸੀਂ ਉਸ ਗੱਲ ਦੇ ਮਗਰ ਜਾਵਾਂਗੇ। ਠੀਕ ਆ, ਸਾਡੇ ਬੱਚੇ ਫ੍ਰੀ ਲੱਗੇ ਆ। ਹਾਂ, ਵਧੀਆ ਕੀਤੇ ਆ।
ਵਧੀਆ ਕੰਮ ਕੀਤੇ ਨੇ। ਕਹਿੰਦੇ ਸਾਡਾ ਦੋਹਤਾ ਜੋ ਸਰਕਾਰੀ ਨੌਕਰੀ ਲੱਗਿਆ ਤੇ ਵਧੀਆ ਜੋ ਕੰਮ ਕੀਤੇ ਨੇ ਤੇ ਕਿਸਾਨਾਂ ਦੇ ਨਾਲ ਵੀ ਕਿਸਾਨੀ ਦੇ ਨਾਲ ਜੁੜੇ ਸਨ ਸਮਰਥਕ ਜੋ, ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਕਹਿੰਦੇ ਪੂਰਾ ਟਾਈਲਾਂ ਤੇ ਪਾਣੀ ਵੀ ਪਹੁੰਚ ਰਿਹਾ ਤੇ ਬਿਜਲੀ ਦੇ ਕੱਟ ਵੀ ਨਹੀਂ ਲੱਗਦੇ। ਔਰ ਬਈ ਕਿੱਥੋਂ ਆਏ ਅੰਕਲ ਜੀ?
ਹਾਂਜੀ, ਅਸੀਂ ਤਾਂ ਦੇਤੀ ਇੰਟਰਵਿਊ ਦੇਤੀ, ਬਾਕੀ ਫਿਰ ਦੇ।
ਕਿੱਥੋਂ ਆਏ?
ਅਸੀਂ ਟਾਈਲਾਂ ਤੋਂ ਬੋਰ ਤੋਂ ਆਏ ਜੀ, ਦਲਮੀਰ ਖੇੜੇ ਤੋਂ ਜੀ।
ਅੱਛਾ, ਕੀ ਲੱਗਦਾ ਇਕੱਠ ਵੇਖ ਕੇ?
ਹਾਂਜੀ। ਇਕੱਠ ਵੇਖ ਕੇ ਤੇ ਬਹੁਤ ਹੀ ਲੱਗਦਾ ਵਧੀਆ, ਭਾਰੀ ਇਕੱਠ ਉਤਸ਼ਾਹ ਨਾਲ ਜਿੱਤਣਗੇ ਕਾਕਾ ਬਰਾੜ ਜੀ। ਹਾਂਜੀ ਹਾਂਜੀ, ਬਿਲਕੁਲ।
ਇਕੱਠ ਇੱਕ ਵਾਰ ਇਕੱਠ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਪਿੱਛੇ। 4 ਤਰੀਕ ਨੂੰ ਇਸ ਦੇ ਜਦ ਰਿਜ਼ਲਟ ਆਉਣਗੇ ਤਾਂ ਉਦੋਂ ਹੀ ਸਮਾਂ ਦੱਸੇਗਾ ਕਿ ਕੌਣ ਬਾਜੀ ਮਾਰੇਗਾ। ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।